ਹਿਮਾਚਲ ਨੂੰ ਦੇਵ ਭੂਮੀ ਕਿਹਾ ਜਾਂਦਾ, ਦੇਵਤਿਆਂ ਦੀ ਭੂਮੀ ਧਰਤੀ ਕਿਹਾ ਜਾਂਦਾ ਹੈ। ਉਸ ਧਰਤੀ ਦੇ ਉੱਤੇ ਇੱਕ ਪੰਜਾਬੀ ਜੋੜੇ ਦੇ ਨਾਲ ਜਿਹੜੀ ਪਿਛਲੇ ਦਿਨਾਂ 'ਚ ਕੁੱਟਮਾਰ ਹੋਈ ਆ, ਬਹੁਤ ਬੁਰੀ ਤਰ੍ਹਾਂ ਉਸ ਪੰਜਾਬੀ ਜੋੜੇ ਨੂੰ, ਇੱਕ ਪੰਜਾਬੀ ਨੌਜਵਾਨ ਸੀ, ਨਾਲ ਉਹਦੇ ਇੱਕ ਉਹਦੀ ਜਿਹੜੀ ਸਾਥਣ ਸੀਗੀ, ਉਹ ਗੋਰੀ ਸੀਗੀ, ਉਹਨਾਂ ਨੂੰ ਸੈਂਕੜੇ ਬੰਦਿਆਂ ਦੁਆਰਾ ਹਿਮਾਚਲ ਦੇ ਵਿੱਚ ਬੁਰੀ ਤਰ੍ਹਾਂ ਕੁੱਟਿਆ ਜਾਂਦਾ। ਇੱਕ ਪੰਜਾਬੀ ਨੌਜਵਾਨ ਆਪਣੀ ਜੀਵਨ ਸਾਥਣ ਨੂੰ ਨਾਲ ਲੈ ਕੇ ਹਿਮਾਚਲ ਘੁੰਮਣ ਫਿਰਨ ਲਈ ਜਾਂਦਾ, ਉੱਥੇ ਸੈਂਕੜੇ ਬੰਦਿਆਂ ਦਾ ਆ ਕੇ ਝੁੰਡ ਘੇਰ ਲੈਂਦਾ ਤੇ ਉਹਦੀ ਬੁਰੀ ਤਰ੍ਹਾਂ ਕੁੱਟਮਾਰ ਕਰਦਾ। ਉਸ ਤੋਂ ਬਾਅਦ ਜਿਹੜਾ ਸ਼ਰਮਨਾਕ ਹੁਣ ਤੱਕ ਜਿਹੜੀ ਗੱਲਬਾਤ ਵਾਪਰ ਰਹੀ ਹੈ, ਪੰਜਾਬ ਦੇ ਮੁੱਖ ਮੰਤਰੀ ਦੀ ਕੋਈ ਪ੍ਰਤੀਕਿਰਿਆ ਇਹਦੇ ਉੱਤੇ ਨਹੀਂ ਆਈ। ਹਿਮਾਚਲ ਦਾ ਮੁੱਖ ਮੰਤਰੀ ਜਿਹੜਾ ਕਿ ਕਾਂਗਰਸ ਦਾ ਮੁੱਖ ਮੰਤਰੀ ਹੈ, ਜਿਹੜੀ ਕਾਂਗਰਸ ਕਹਿੰਦੀ ਹੈ ਅਸੀਂ ਸੈਕੂਲਰ ਹਾਂ, ਅਸੀਂ ਧਰਮ ਨਿਰਪੱਖ ਹਾਂ, ਅਸੀਂ ਧਰਮ ਦੀ ਜਾਤ ਦੀ ਰਾਜਨੀਤੀ ਨਹੀਂ ਕਰਦੇ, ਮੈਂ ਪੁੱਛਣਾ ਚਾਹੁੰਦਾ ਰਾਹੁਲ ਗਾਂਧੀ ਨੂੰ ਕਿ ਹਿਮਾਚਲ ਦੇ ਵਿੱਚ ਜਿੱਥੇ ਤੁਹਾਡੀ ਪਾਰਟੀ ਦਾ ਕਾਂਗਰਸ ਦਾ ਮੁੱਖ ਮੰਤਰੀ ਹੈ, ਉਹਦੇ ਵੱਲੋਂ ਹਾਲੇ ਤੱਕ ਕੋਈ ਬਿਆਨ, ਕੋਈ ਪ੍ਰਤੀਕਿਰਿਆ, ਕੋਈ ਉਹਨਾਂ ਬੰਦਿਆਂ ਦੇ ਉੱਤੇ ਕਾਨੂੰਨੀ ਕਾਰਵਾਈ ਨਾ ਹੋਣਾ, ਇਹ ਕੀ ਦਰਸਾਉਂਦਾ ਹੈ? ਇਹ ਦਰਸਾਉਂਦਾ ਹੈ ਕਿ ਜੋ ਹਾਲਾਤ ਇੱਥੇ ਘੱਟ ਗਿਣਤੀਆਂ ਦੇ ਨਾਲ ਲਗਾਤਾਰ ਇਸ ਧਰਤੀ ਦੇ ਉੱਤੇ ਉਹਨਾਂ ਦੇ ਉੱਤੇ ਜ਼ੁਲਮ ਹੁੰਦੇ ਆ ਰਹੇ ਆ, ਧੱਕੇ ਹੁੰਦੇ ਆ ਰਹੇ ਆ, ਚਾਹੇ ਪੰਜਾਬ ਦੇ ਨਾਲ ਪਹਿਲਾਂ ਵੀ 84 ਵੇਲੇ, ਉਸ ਤੋਂ ਪਹਿਲਾਂ ਵੀ ਤੇ ਉਸ ਤੋਂ ਬਾਅਦ ਵੀ ਲਗਾਤਾਰ ਜਿਹੜਾ ਜ਼ੁਲਮ ਤੇ ਧੱਕਾ ਹੋਇਆ, ਉਹ ਅੱਜ ਵੀ ਪੰਜਾਬੀ ਉਸ ਨੂੰ ਝੱਲ ਰਹੇ ਨੇ। ਕੀ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ, ਸੋਨੀਆ ਗਾਂਧੀ, ਖੜਗੇ ਸਾਹਿਬ ਇਸ ਗੱਲ ਦੇ ਉੱਤੇ ਆਪਣੀ ਪ੍ਰਤੀਕਿਰਿਆ, ਆਪਣਾ ਬਿਆਨ ਦੇਣਗੇ ਕਿ ਇੱਕ ਪੰਜਾਬੀ ਜੋੜੇ ਨੂੰ ਹਿਮਾਚਲ ਦੇ ਵਿੱਚ ਇੱਥੇ ਸਰਕਾਰ ਕਾਂਗਰਸ ਦੀ ਆ ਕੁੱਟਿਆ ਜਾਂਦਾ? ਮਾੜੀ ਮਾੜੀ ਗੱਲ ਤੇ ਟਵੀਟ ਕਰਨ ਵਾਲਾ, ਮਾੜੀ ਮਾੜੀ ਗੱਲ ਤੇ ਬਿਆਨ ਦੇਣ ਵਾਲਾ ਪੰਜਾਬ ਦਾ ਮੁੱਖ ਮੰਤਰੀ ਹਾਲੇ ਤੱਕ ਚੁੱਪ ਹੈ, ਬੋਲਿਆ ਨਹੀਂ। ਇਹ ਛੋਟੀ ਘਟਨਾ ਨਹੀਂ, ਬਹੁਤ ਵੱਡੀ ਘਟਨਾ ਹੈ ਕਿ ਸੈਂਕੜੇ ਬੰਦਿਆਂ ਦੁਆਰਾ ਬੁਰੀ ਤਰ੍ਹਾਂ ਇੱਕ ਪੰਜਾਬੀ ਨੌਜਵਾਨ ਤੇ ਨਾਲ ਉਹਦੀ ਸਾਥਣ ਦੀ ਕੁੱਟਮਾਰ ਕਰਨਾ। ਤੇ ਮੈਂ ਚੇਤਾਵਨੀ ਦੇਣਾ ਚਾਹੁੰਦਾ, ਇਸ ਗੱਲ ਦੀ ਜ਼ਿੰਮੇਵਾਰ ਸਰਕਾਰ ਹੋਊਗੀ, ਕਿਉਂਕਿ ਕੰਮ ਸਰਕਾਰਾਂ ਦਾ ਹੈ, ਕੰਮ ਲੋਕਾਂ ਦਾ ਨਹੀਂ ਆ। ਇਹ ਕੰਮ ਪੰਜਾਬ ਸਰਕਾਰ ਨੇ ਹਿਮਾਚਲ ਸਰਕਾਰ ਨਾਲ ਗੱਲ ਕਰਨੀ ਹੈ, ਪੰਜਾਬ ਸਰਕਾਰ ਨੇ ਸੈਂਟਰ ਦੀ ਸਰਕਾਰ ਨਾਲ ਗੱਲ ਕਰਨੀ ਹੈ ਵੀ ਜੋ ਪੰਜਾਬੀਆਂ ਨਾਲ ਹਿਮਾਚਲ 'ਚ ਪਹਿਲੀ ਵਾਰ ਧੱਕਾ ਨਹੀਂ ਹੋਇਆ, ਅੱਗੇ ਵੀ ਕਈ ਵਾਰੀ ਹਿਮਾਚਲ ਦੇ ਵਿੱਚ ਜਦੋਂ ਸਾਡੇ ਨੌਜਵਾਨ ਮੁੰਡੇ ਕੋਈ ਕੇਸਰੀ ਨਿਸ਼ਾਨ ਸਾਹਿਬ ਲਾ ਕੇ ਮੋਟਰਸਾਈਕਲਾਂ ਤੇ, ਗੱਡੀਆਂ ਤੇ ਜਾਂਦੇ ਆ, ਉੱਥੇ ਉਹਨਾਂ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ, ਜਲੀਲ ਵੀ ਕੀਤਾ ਜਾਂਦਾ, ਗਾਲਾਂ ਵੀ ਕੱਢੀਆਂ ਜਾਂਦੀਆਂ, ਕੇਸਰੀ ਨਿਸ਼ਾਨ ਸਾਹਿਬ ਨੂੰ ਲਾਹਿਆ ਵੀ ਜਾਂਦਾ, ਮੋਟਰਸਾਈਕਲਾਂ ਤੋਂ ਪਾੜਿਆ ਵੀ ਜਾਂਦਾ, ਅੱਗਾਂ ਵੀ ਲਾਈਆਂ ਜਾਂਦੀਆਂ ਨੇ। ਸੋ ਇਹ ਜਿਹੜੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਰ ਥਾਂ ਦੇ ਉੱਤੇ ਸਿੱਖਾਂ ਦੇ ਖਿਲਾਫ, ਖਾਸ ਤੌਰ ਦੇ ਉੱਤੇ ਬਿਆਨ ਆਉਣੇ, ਕੰਗਣਾ ਰਣੌਤ ਦਾ ਬਿਆਨ ਆਉਣਾ ਕਿ ਇੱਥੇ ਅੱਤਵਾਦ ਵੱਲ ਵੱਧ ਰਿਹਾ ਪੰਜਾਬ, ਅੱਤਵਾਦ ਫੈਲ ਰਿਹਾ ਪੰਜਾਬ 'ਚ, ਹਿਮਾਚਲ ਦੇ ਵਿੱਚ ਇਹ ਘਟਨਾ ਦਾ ਵਾਪਰ ਜਾਣਾ, ਸਮੇਂ-ਸਮੇਂ ਤੇ ਹੋਰ ਬਹੁਤ ਤਰ੍ਹਾਂ ਦੇ ਆਗੂਆਂ ਦੇ ਸਿੱਖਾਂ ਦੇ ਖਿਲਾਫ ਜ਼ਹਿਰ ਭਰੇ ਬਿਆਨ ਆਉਣੇ, ਇਹ ਜਿਹੜੀ ਹਕੂਮਤ ਆ ਸਿੱਖਾਂ ਦਾ ਸ਼ਿਕਾਰ ਖੇਡਣ ਲਈ ਫਿਰ ਉਹੀ ਜਿਹੜੀ ਰਣਨੀਤੀ ਉਹ ਤਿਆਰ ਕਰ ਰਹੀ ਆ। ਸਿੱਖੋ, ਤੁਹਾਨੂੰ ਵੀ ਸੁਚੇਤ ਹੋਣ ਦੀ ਲੋੜ ਆ। ਅਗਲੀ ਮੈਂ ਬੇਨਤੀ ਕਰਦਾ, ਇਹ ਚੇਤਾਵਨੀ ਸਮਝ ਲਓ, ਬੇਨਤੀ ਸਮਝ ਲਓ, ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਹਿਮਾਚਲ ਦੀ ਹੋਵੇ ਜਾਂ ਪੰਜਾਬ ਦੀ ਹੋਵੇ ਇਹਦਾ ਹੱਲ ਨਹੀਂ ਕਰਦੀ, ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੀਆਂ ਵੀ ਹਿਮਾਚਲ ਦੇ ਬੰਦਿਆਂ ਦੀਆਂ ਇੱਥੇ ਕਲੋਨੀਆਂ ਬਣੀਆਂ ਹੋਈਆਂ ਨੇ, ਖਰੜ ਦੇ ਵਿੱਚ, ਮੋਹਾਲੀ ਦੇ ਵਿੱਚ, ਜੀਰਕਪੁਰ ਦੇ ਵਿੱਚ, ਅਸੀਂ ਉਹਨਾਂ ਦਾ ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰਾਂਗੇ, ਘਿਰਾਓ ਕਰਾਂਗੇ। ਮੈਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦਾ, ਕਈ ਸੱਜਣਾਂ ਦੇ, ਬੇਲੀਆਂ ਦੇ, ਨੌਜਵਾਨਾਂ ਦੇ ਫੋਨ ਆਏ ਕਿ ਬਾਈ ਸਾਨੂੰ ਜੋ ਹਿਮਾਚਲ 'ਚ ਹੋ ਰਿਹਾ, ਲਗਾਤਾਰ ਧੱਕਾ ਹੋ ਰਿਹਾ ਸਾਡੇ ਨਾਲ, ਲਗਾਤਾਰ ਸਾਡੇ ਮੁੰਡਿਆਂ ਨੂੰ ਕੁੱਟਿਆ ਜਾ ਰਿਹਾ, ਜਲੀਲ ਕੀਤਾ ਜਾ ਰਿਹਾ, ਇਹਦੇ ਬਾਰੇ ਕੀ ਕਰਨਾ ਚਾਹੀਦਾ? ਤਾਂ ਮੈਂ ਉਹਨਾਂ ਨੂੰ ਅੱਜ ਨੌਜਵਾਨਾਂ ਨੂੰ ਫੋਨ ਦੇ ਉੱਤੇ ਵੀ ਇਹ ਅਪੀਲ ਕੀਤੀ ਹੈ ਕਿ ਅਸੀਂ ਸਬਰ ਤੋਂ ਕੰਮ ਲੈਣਾ, ਜ਼ਾਬਤੇ ਤੋਂ ਕੰਮ ਲੈਣਾ, ਕੋਈ ਭੜਕਾਹਟ ਵਾਲੀ ਕਾਰਵਾਈ ਨਹੀਂ ਕਰਨੀ। ਹਾਂ, ਆਪਾਂ ਨੂੰ ਪਤਾ ਹੈ ਖਰੜ, ਮੋਹਾਲੀ, ਜੀਰਕਪੁਰ ਦੇ ਵਿੱਚ ਕਈ ਕਲੋਨੀਆਂ ਐਸੀਆਂ ਹੈਗੀਆਂ ਨੇ ਜਿਨ੍ਹਾਂ ਕਲੋਨੀਆਂ ਦੇ ਵਿੱਚ ਇਹ ਲਿਖ ਕੇ ਲਾਇਆ ਹੋਇਆ ਕਿ ਇੱਥੇ ਸਿਰਫ ਤੇ ਸਿਰਫ ਹਿਮਾਚਲ ਦੇ ਬੰਦੇ ਹੀ, ਹਿਮਾਚਲੀ ਹੀ ਇੱਥੇ ਘਰ ਆਪਣਾ ਲੈ ਸਕਦੇ ਆ। ਖਰੜ ਦੇ ਵਿੱਚ ਤਾਂ ਇੱਕ ਕਲੋਨੀ ਪੂਰੀ ਹਿਮਾਚਲੀਆਂ ਦੀ ਹੈ, ਦੋ ਤਿੰਨ ਘਰ ਪੰਜਾਬੀਆਂ ਦੇ ਸੀਗੇ, ਉਹ ਵੀ ਉੱਥੋਂ ਆਪਣੇ ਘਰ-ਬਾਰ ਵੇਚ ਕੇ ਤੁਰ ਗਏ। ਪਤਾ ਲੱਗਿਆ ਵੀ ਚਾਰ ਚੁਫੇਰੇ ਹਿਮਾਚਲ ਦੇ ਲੋਕਾਂ ਨੇ ਆ ਕੇ ਕਬਜ਼ਾ ਕਰ ਲਿਆ। ਮੈਂ ਬਹੁਤ ਵਾਰੀ ਬੋਲੀ ਹੈ ਇਹ ਗੱਲ, ਇਹ ਪੰਜਾਬ ਦੇ ਇਹਨਾਂ ਧੋਖੇਬਾਜ਼ ਗਦਾਰਾਂ ਦੇ ਕਰਕੇ, ਇਹਨਾਂ ਲੀਡਰਾਂ ਕਰਕੇ ਪਿਛਲੇ 8-10 ਸਾਲਾਂ ਦੇ ਵਿੱਚ ਘੱਟੋ ਘੱਟ 65-70 ਹਜ਼ਾਰ ਬੰਦਾ ਕਰੀਬ ਕਰੀਬ ਹਿਮਾਚਲ ਦਾ ਪੰਜਾਬ ਦੇ ਵਿੱਚ ਆ ਕੇ ਸਰਕਾਰੀ ਨੌਕਰੀਆਂ ਲੈ ਚੁੱਕਿਆ। ਤੇ ਸਾਡਾ ਇਹਨਾਂ 10 ਸਾਲਾਂ ਦੇ ਵਿੱਚ 10 ਬੰਦੇ ਮੈਨੂੰ ਲੱਗੇ ਦਿਖਾ ਦਿਓ ਵੀ 10 ਸਾਲਾਂ ਦੇ ਵਿੱਚ ਪੰਜਾਬ ਦੇ ਬੰਦੇ ਹਿਮਾਚਲ ਦੇ ਵਿੱਚ ਸਰਕਾਰੀ ਨੌਕਰੀ ਤੇ ਲੱਗੇ ਹੋਣ। ਤੇ ਮੈਂ ਤੁਹਾਨੂੰ ਅੰਕੜੇ ਦੇ ਸਕਦਾ, ਰਿਕਾਰਡ ਦੇ ਸਕਦਾ ਕਿ ਪਿਛਲੇ 10-12 ਸਾਲਾਂ ਦੇ ਵਿੱਚ 65-70 ਹਜ਼ਾਰ ਦੇ ਕਰੀਬ ਬੰਦੇ ਜਿਹੜੇ ਹਿਮਾਚਲ ਦੇ ਸਰਕਾਰੀ ਨੌਕਰੀ ਪੰਜਾਬ 'ਚ ਆ ਕੇ ਲੈ ਚੁੱਕੇ ਆ।
ਨਾਲੇ ਸਾਡੀ ਧਰਤੀ ਤੇ ਕਬਜ਼ ਹੋ ਰਹੇ ਨੇ, ਸਾਡੀਆਂ ਨੌਕਰੀਆਂ ਤੇ ਕਬਜ਼ ਹੋ ਰਹੇ ਨੇ। ਨਾਲੇ ਜੇ ਆਪਾਂ ਇੱਥੋਂ ਅਸੀਂ ਕੋਈ ਸਾਡਾ ਬੰਦਾ, ਕੋਈ ਸਾਡੇ ਨੌਜਵਾਨ ਘੁੰਮਣ ਫਿਰਨ ਲਈ ਹਿਮਾਚਲ ਜਾਂਦੇ ਆ ਤਾਂ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ, ਜਲੀਲ ਕੀਤੇ ਜਾਂਦੇ ਨੇ, ਕਈਆਂ ਨੂੰ ਤਾਂ ਫੜ ਕੇ ਥਾਣੇ ਵੀ ਲਿਜਾਇਆ ਜਾਂਦਾ। ਪਿੱਛੇ ਜਿਹੇ ਵੀ ਕਈ Video ਆਈਆਂ, ਸ਼ਰੇਆਮ ਹਿਮਾਚਲ ਪੁਲਿਸ ਵਾਲੇ ਵੀ ਸਾਡੇ ਨੌਜਵਾਨਾਂ ਦੇ ਡੰਡੇ ਮਾਰਦੇ ਹਿਮਾਚਲ 'ਚ ਦੇਖੇ ਗਏ ਆ। ਸੋ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਅਪੀਲ ਕਰਦਾ, ਸਾਡਾ ਸੁਨੇਹਾ, ਸਾਡਾ ਸਿਧਾਂਤ, ਸਾਡੇ ਗੁਰੂਆਂ ਦੇ ਸੁਨੇਹੇ, ਸਾਡੇ ਉਹਨਾਂ ਦੇ ਸਿਧਾਂਤ, ਗੁਰੂਆਂ ਦੇ ਵਿਚਾਰਧਾਰਾ, ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਹੈ। ਜਿਹੜੇ ਵੀ ਹਿਮਾਚਲ ਵਾਲੇ ਨੇ, ਸਾਡੇ ਲਈ ਉਹ ਇੱਕ ਇਨਸਾਨ ਨੇ, ਸਾਡੇ ਲਈ ਸਭ ਤੋਂ ਉੱਤੇ ਇਨਸਾਨੀਅਤ ਆ। ਅਸੀਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਇਨਸਾਨ ਆ। ਸਾਡੇ ਗੁਰੂਆਂ ਦੇ ਫਲਸਫੇ, ਸਾਡੇ ਗੁਰੂਆਂ ਦੀ ਸੋਚ, ਉਹਨਾਂ ਦੀ ਵਿਚਾਰਧਾਰਾ ਵੀ ਇਹੀ, ਸਰਬੱਤ ਦਾ ਭਲਾ। ਅਸੀਂ ਕਿਸੇ ਦੇ ਜਾਤੀ ਤੌਰ ਤੇ ਖਿਲਾਫ ਨਹੀਂ ਆ, ਪਰ ਅਸੀਂ ਇਸ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਜੇ ਇਸ ਮਸਲੇ ਦਾ ਹੱਲ ਨਾ ਹੋਇਆ ਤਾਂ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਜਿੱਥੇ ਵੀ ਹਿਮਾਚਲ ਦੇ ਬੰਦੇ ਸਰਕਾਰੀ ਨੌਕਰੀ ਕਰਦੇ ਆ, ਜਿੱਥੇ ਜਿੱਥੇ ਹਿਮਾਚਲ ਦੇ ਬੰਦੇ ਇੱਥੇ ਕਲੋਨੀਆਂ 'ਚ ਬੈਠੇ ਆ, ਉਹਨਾਂ ਦਾ ਸ਼ਾਂਤਮਈ ਤਰੀਕੇ ਨਾਲ, ਮੈਂ ਫਿਰ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਅਸੀਂ ਕੋਈ ਭੜਕਾਹਟ ਵਾਲੀ ਕਾਰਵਾਈ ਨਹੀਂ ਕਰਨੀ, ਕਿਸੇ ਦੇ ਖਿਲਾਫ ਅਸੀਂ ਹਿੰਸਕ ਨਹੀਂ ਹੋਣਾ। ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਭਰਾਵਾਂ ਨੂੰ, ਉਹਨਾਂ ਹਿਮਾਚਲੀ ਭੈਣਾਂ ਨੂੰ ਅਸੀਂ ਉੱਥੇ ਇਹ ਪੁੱਛਣਾ ਚਾਹਾਂਗੇ, ਉਹਨਾਂ ਦੀ ਖਾਤਰ ਲੰਗਰ ਵੀ ਲਾਵਾਂਗੇ, ਚਾਹ ਪਾਣੀ ਵੀ ਪਿਆਵਾਂਗੇ, ਪਰ ਉਹਨਾਂ ਨੂੰ ਇਹ ਪੁੱਛਾਂਗੇ ਵੀ ਸਾਡਾ ਇਹ ਦੱਸੋ ਵੀ ਜਿਹੜੇ ਸਾਡੇ ਬੰਦੇ ਇੱਥੋਂ ਹਿਮਾਚਲ ਦੇ ਵਿੱਚ ਘੁੰਮਣ ਫਿਰਨ ਲਈ ਜਾਂਦੇ ਆ, ਉਹਨਾਂ ਬੰਦਿਆਂ ਦੇ ਨਾਲ ਇਹ ਕਿਉਂ ਕੀਤਾ ਜਾਂਦਾ? ਕਦੇ ਤੁਹਾਨੂੰ ਹਿਮਾਚਲ ਦੇ ਕਿਸੇ ਬੰਦੇ ਨੂੰ, ਕਿਸੇ ਮੁੰਡੇ ਨੂੰ, ਕਿਸੇ ਕੁੜੀ ਨੂੰ ਪੰਜਾਬ ਦੇ ਵਿੱਚ ਕਿਸੇ ਪੰਜਾਬੀ ਬੰਦੇ ਵੱਲੋਂ ਕਦੇ ਕੁੱਟਿਆ ਮਾਰਿਆ ਗਿਆ ਹੋਵੇ, ਕਦੇ ਕਿਸੇ ਤਰੀਕੇ ਨਾਲ ਜਲੀਲ ਕੀਤਾ ਗਿਆ ਹੋਵੇ, ਕਦੇ ਤੰਗ ਪਰੇਸ਼ਾਨ ਕੀਤਾ ਗਿਆ ਹੋਵੇ ਤਾਂ ਦਿਖਾ ਦਿਓ। ਤੁਸੀਂ ਵੀ ਤਾਂ ਕਿੰਨੇ ਇੱਥੇ ਆ ਕੇ ਨੌਕਰੀਆਂ ਕਰਦੇ ਹੋ, ਕਿੰਨੇ ਚੰਡੀਗੜ੍ਹ 'ਚ ਤੁਸੀਂ ਲੱਗੇ ਹੋਏ ਹੋ, ਕਿੰਨੇ ਪੰਜਾਬ ਦੇ ਹਸਪਤਾਲਾਂ 'ਚ ਹਿਮਾਚਲ ਦੇ ਬੰਦੇ ਲੱਗੇ ਹੋਏ ਨੇ। ਇੱਕ ਪਾਸੇ ਕਿਹਾ ਜਾਂਦਾ ਕਿ ਵਾਸੁਦੇਵ ਕੁਟੁੰਬਮ, ਵਾਸੁਦੇਵ ਕੁਟੁੰਬਮ ਤੋਂ ਭਾਵ ਆ ਕਿ ਪੂਰੀ ਦੁਨੀਆ ਜਿਹੜੀ ਇੱਕ ਭਾਈਚਾਰਾ ਹੈ, ਪੂਰੀ ਦੁਨੀਆ ਇੱਕੋ ਹੀ ਹੈ, ਪੂਰੀ ਦੁਨੀਆ ਸਾਰੀ ਹੌਲੀ ਹੌਲੀ ਜਿਵੇਂ ਆਪਾਂ ਕਹਿੰਦੇ ਪੂਰੀ ਦੁਨੀਆ ਇੱਕ ਪਿੰਡ ਬਣ ਰਹੀ ਆ, ਪੂਰੀ ਦੁਨੀਆ ਇਕੱਠੀ ਹੋ ਰਹੀ ਹੈ, ਪੂਰੀ ਦੁਨੀਆ ਦਾ ਭਾਈਚਾਰਾ, ਪੂਰੀ ਦੁਨੀਆ ਦੇ ਲੋਕ ਇੱਕ ਦੂਜੇ ਦੇ ਨੇੜੇ ਆ ਰਹੇ ਨੇ, ਦੇਸ਼ ਇੱਕ ਦੂਜੇ ਨੇੜੇ ਆ ਰਹੇ ਨੇ। ਇੱਕ ਪਾਸੇ ਇਸ ਤਰ੍ਹਾਂ ਦੀ ਜਿਹੜੀ ਨਫ਼ਰਤ ਜੋ ਆਪਾਂ ਦੇਖ ਰਹੇ ਹਾਂ ਕਿ ਦੇਸ਼ ਦੇ ਅੰਦਰ ਬੀਜੇਪੀ ਫੈਲਾ ਰਹੀ ਹੈ, ਧਰਮਾਂ ਦੇ ਉੱਤੇ, ਜਾਤਾਂ ਦੇ ਉੱਤੇ, ਲੋਕਾਂ ਨੂੰ ਵੱਖ-ਵੱਖ ਵਰਗਾਂ ਦੇ ਉੱਤੇ ਲੋਕਾਂ ਨੂੰ ਲੜਾਇਆ ਜਾ ਰਿਹਾ, ਲੋਕਾਂ ਨੂੰ ਇਸ ਤਰੀਕੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਗੋਦੀ ਮੀਡੀਆ ਉਹ ਨਫ਼ਰਤ ਭਰ ਰਿਹਾ, ਜ਼ਹਿਰ ਭਰ ਰਿਹਾ ਲੋਕਾਂ ਦੇ ਮਨਾਂ ਦੇ ਵਿੱਚ। ਉਹਦਾ ਨਤੀਜਾ ਇਹ ਨਿਕਲ ਕੇ ਆ ਰਿਹਾ ਕਿ ਅੱਜ ਸਾਨੂੰ ਸਾਡੇ ਪੰਜਾਬੀ ਜੋੜੇ ਨੂੰ ਹਿਮਾਚਲ 'ਚ ਕੁੱਟਿਆ ਮਾਰਿਆ ਜਾਂਦਾ।
ਸੋ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਅਪੀਲ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹ ਮਸਲੇ ਦਾ ਹੱਲ ਨਹੀਂ ਹੁੰਦਾ ਜਾਂ ਇਹ ਧੱਕੇਸ਼ਾਹੀ ਹਿਮਾਚਲ ਦੇ ਵਿੱਚ ਪੰਜਾਬ ਦੇ ਸਾਡੇ ਕਿਸੇ ਵੀ ਭਰਾ ਦੇ ਨਾਲ, ਚਾਹੇ ਉਹ ਪੰਜਾਬ ਦਾ ਸਾਡਾ ਹਿੰਦੂ ਭਰਾ ਹੈ, ਚਾਹੇ ਕੋਈ ਪੰਜਾਬ ਦਾ ਮੁਸਲਮਾਨ ਭਰਾ ਹੈ, ਚਾਹੇ ਕੋਈ ਪੰਜਾਬ ਦਾ ਸਿੱਖ ਭਰਾ, ਉਹ ਹਿਮਾਚਲ ਜਾਂਦਾ ਘੁੰਮਣ ਫਿਰਨ ਦੇ ਲਈ ਤੇ ਉਹਦੇ ਨਾਲ ਇਹ ਘਟਨਾਵਾਂ ਵਾਪਰਦੀਆਂ ਨੇ, ਤੇ ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹਦਾ ਮੂੰਹ ਤੋੜ ਜਵਾਬ ਦੇਵਾਂਗੇ, ਸ਼ਾਂਤਮਈ ਤਰੀਕੇ ਨਾਲ ਦੇਵਾਂਗੇ। ਤੇ ਮੈਂ ਅਪੀਲ ਕਰਦਾ ਨੌਜਵਾਨਾਂ ਨੂੰ ਕਿ ਸਾਨੂੰ ਇਸ ਗੱਲ ਦੇ ਖਿਲਾਫ ਲਾਮਬੰਦ ਹੋਣ ਦੀ ਲੋੜ ਆ। ਐਂ ਤਾਂ ਤੁਹਾਨੂੰ ਜਿੱਥੇ ਮਰਜ਼ੀ ਤੁਰੇ ਫਿਰੋਗੇ, ਚੱਕ ਕੇ ਤੁਹਾਡੇ ਛਿੱਤਰ ਫੇਰਨਗੇ। ਇੱਕ ਨੌਜਵਾਨ ਵਿੱਚ ਲਿਖਦਾ, ਕਹਿੰਦਾ ਹਿਮਾਚਲ।